ਉਹ ਜੀ ਨਿੱਤ ਹੀ ਲੜਾਈ ਝਗੜੇ ਕਰਦਾ ਸੀਗਾ। ਬਸ ਜੀ ਆਈਂ ਨਿੱਤ ਹੀ ਲੜਦਾ ਸੀ, ਕਹਿੰਦਾ ਸੀ ਮੈਨੂੰ ਅੱਡ ਕਰ ਦਿਓ, ਪਸ਼ੂ ਖੋਲ ਦਿੰਦਾ ਸੀਗਾ, ਗਾਲਾਂ ਦੁੱਪੜ ਦਿੰਦਾ ਸੀ।
ਜਦੋਂ ਮੌਕੇ 'ਤੇ ਦੇਖਿਆ ਤਾਂ ਇਹ ਡੈੱਡ ਹੋ ਚੁੱਕਿਆ ਸੀ। ਅਸੀਂ ਡੈੱਡ ਬੋਡੀ ਸਿਵਲ ਹਸਪਤਾਲ ਬਰਨਾਲਾ ਸ਼ਿਫਟ ਕਰਤੀ ਹੈ।
ਭਰਾ ਨੇ ਪੇਚਕਸ ਮਾਰ ਕੇ ਆਪਣੇ ਹੀ ਭਰਾ ਨੂੰ ਉਤਾਰਿਆ ਮੌਤ ਦੇ ਘਾਟ। ਬਰਨਾਲਾ ਦੇ ਪਿੰਡ ਸੰਧੂ ਕਲਾਂ ਵਿਖੇ ਆਪਣੇ ਹੀ ਭਰਾ ਦਾ ਪੇਚਕਸ ਨਾਲ ਕਤਲ ਕਰਕੇ ਉਸ ਨੂੰ ਬੇਰਹਿਮੀ ਨਾਲ ਮਾਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਘਟਨਾ ਨੂੰ ਲੈ ਕੇ ਪੂਰੇ ਪਿੰਡ ਵਿੱਚ ਸੋਗ ਦਾ ਮਾਹੌਲ ਬਣ ਗਿਆ ਹੈ। ਜਾਣਕਾਰੀ ਮੁਤਾਬਕ ਬਲਵੀਰ ਸਿੰਘ ਅਤੇ ਪੂਰਨ ਸਿੰਘ ਦੋਨੋਂ ਭਰਾ ਇੱਕ ਹੀ ਘਰ ਵਿੱਚ ਰਹਿੰਦੇ ਸਨ। ਪੂਰਨ ਸਿੰਘ ਹਲੇ ਅਨਮੈਰਿਡ ਸੀ, ਜਿਸ ਦਾ ਅਕਸਰ ਹੀ ਆਪਣੇ ਭਰਾ ਬਲਵੀਰ ਸਿੰਘ ਨਾਲ ਝਗੜਾ ਰਹਿੰਦਾ ਸੀ। ਬੀਤੇ ਦਿਨ ਜਦੋਂ ਬਲਵੀਰ ਸਿੰਘ ਮੈਸ ਨੂੰ ਕਿੱਲੇ ਨਾਲ ਬੰਨ੍ਹ ਰਿਹਾ ਸੀ ਤਾਂ ਪੂਰਨ ਸਿੰਘ ਨੇ ਪੇਚਕਸ ਨਾਲ ਆਪਣੇ ਹੀ ਭਰਾ ਉੱਤੇ ਹਮਲਾ ਕਰ ਦਿੱਤਾ, ਜਿਸ ਕਰਕੇ ਬਲਵੀਰ ਸਿੰਘ ਦੀ ਮੌਤ ਹੋ ਗਈ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਪੂਰਨ ਸਿੰਘ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਉਹਨਾਂ ਦਾ ਘਰ ਬਰਬਾਦ ਹੋ ਗਿਆ। ਜੇਕਰ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਨੇ ਡੈੱਡ ਬੋਡੀ ਨੂੰ ਸਿਵਲ ਹਸਪਤਾਲ ਬਰਨਾਲਾ ਵਿੱਚ ਰਖਵਾ ਦਿੱਤਾ ਹੈ ਤੇ ਅਗਲੀ ਕਾਨੂੰਨੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਜਿਹੜਾ ਕਤਲ ਹੋਇਆ, ਕੀ ਕਹਿਣਾ ਚਾਹੁੰਦੇ?
ਮੈਂ ਜੀ ਕੀ ਕਹਿ ਸਕਦੀ ਹਾਂ, ਜਦੋਂ ਪਤਾ ਹੀ ਨਹੀਂ। ਹੁਣ ਮੈਂ ਘਰੇ ਨਹੀਂ ਸੀਗੀ, ਮੈਂ ਗਈ ਵੀ ਸੀਗੀ ਆਪਦੀ ਭਾਣਜੀ ਦੇ ਘਰੇ। ਜਦੋਂ ਮੈਂ ਆਈ, ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਆਹ ਕੁਛ ਹੋ ਗਿਆ।
ਜਿਹੜਾ ਪੂਰਨ ਸਿੰਘ ਸੀਗਾ, ਕਿਹੋ ਜਿਹਾ ਵਿਅਕਤੀ ਸੀਗਾ ਜੀ?
ਉਹ ਜੀ ਨਿੱਤ ਹੀ ਲੜਾਈ ਝਗੜੇ ਕਰਦਾ ਸੀਗਾ। ਬਸ ਜੀ ਆਈਂ ਨਿੱਤ ਹੀ ਲੜਦਾ ਸੀ, ਕਹਿੰਦਾ ਸੀ ਮੈਨੂੰ ਅੱਡ ਕਰ ਦਿਓ, ਪਸ਼ੂ ਖੋਲ ਦਿੰਦਾ ਸੀਗਾ, ਗਾਲਾਂ ਦੁੱਪੜ ਦਿੰਦਾ ਸੀ। ਇਹ ਮੈਨੂੰ ਐਂ ਪਤਾ ਲੱਗਿਆ ਜੀ, ਫਿਰ ਉਹਨੇ ਮੇਰੇ ਇਹਨਾਂ ਦੇ ਸਾਡੇ ਗੁਆਂਢੀ ਮੈਨੂੰ ਜਾ ਕੇ ਲੈ ਕੇ ਆਏ, ਕਹਿੰਦੇ ਵੀ ਘਰੇ ਲੜਾਈ ਹੋ ਗਈ, ਤੂੰ ਆ ਜਾ। ਮੈਂ ਗਈ ਵੀ ਸੀ ਭਾਣਜੀ ਦੇ ਘਰੇ। ਕਤਲ ਫਿਰ ਜੀ ਉਹਨੇ ਕਹਿੰਦੇ ਜਿਹੜਾ ਪੇਚਕਸ ਸੀਗਾ ਵੀ ਸੰਗਲ 'ਚ ਪਾਇਆ ਹੋਇਆ ਸੀ, ਉਹ ਕੱਢ ਕੇ ਉਹਦੇ ਮਾਰਿਆ ਜਦੋਂ ਉਹਨੇ, ਤੇ ਫਿਰ ਉਹਦਾ ਬੋਲਿਆ ਤਾਂ ਗਿਆ ਹੀ ਨਹੀਂ। ਕਹਿੰਦਾ ਮੇਰਾ ਬੇਟਾ ਕਹਿੰਦਾ ਵੀ ਉਹਦਾ ਇੱਕੋ ਹੀ ਬੋਲ ਨਿਕਲਿਆ, ਉਹ ਕਹਿੰਦਾ ਵੀ ਮੈਂ ਗਿਆ। ਉਹ ਬੇਟਾ ਮੇਰਾ ਪਸ਼ੂ ਬੰਨ੍ਹਦਾ ਸੀ, ਉਹਦਾ ਡੈਡੀ ਕੋਲੇ ਆ ਗਿਆ, ਕਹਿੰਦਾ ਵੀ ਮੈਂ ਬੰਨ੍ਹਦਾ ਨਾ, ਉਹ ਬੰਨੀ ਜਾਂਦਾ ਸੀਗਾ। ਇੱਕ ਤਾਂ ਉਹਨੇ ਮੱਝ ਬੰਨ੍ਹਤੀ, ਜਿਹੜੀ ਗਾਂ ਰਹਿੰਦੀ ਸੀ ਬੰਨ੍ਹਣ ਵਾਲੀ ਉਹ ਖੁੱਲੀ ਫਿਰਦੀ ਸੀ, ਉਹਦਾ ਡੈਡੀ ਬੰਨ੍ਹਣ ਲੱਗਿਆ, ਉਹਨੇ ਸੰਗਲ 'ਚ ਪੇਚਕਸ ਕੱਢ ਕੇ ਉਹਦੇ ਡੈਡੀ ਦੇ ਮਾਰਿਆ।
ਮੰਗ ਕੀ ਕਰਦੇ ਆ ਪੁਲਿਸ ਪ੍ਰਸ਼ਾਸਨ, ਸਰਕਾਰ?
ਮੈਂ ਤਾਂ ਹੁਣ ਆਹੀ ਮੰਗ ਕਰੂੰ ਜੀ, ਜਦੋਂ ਮੇਰੇ ਘਰ ਵਾਲੇ ਦਾ ਕਤਲ ਹੀ ਹੋ ਗਿਆ, ਵੀ ਉਹਨੂੰ ਸਜ਼ਾ ਹੀ ਮਿਲਣੀ ਚਾਹੀਦੀ ਹੈ, ਜਦੋਂ ਮੇਰੇ ਕਤਲ ਹੀ ਕਰਤਾ ਉਹਨੇ।
ਸਿੰਘ ਹੈ ਪੁੱਤਰ ਗੁਰਨਾਮ ਗੁਰਨਾਮ ਸਿੰਘ ਦਾ, ਜਿਹਦੇ ਘਰੇ ਉਹਦੇ ਬ੍ਰਦਰ ਨੇ ਪੂਰਨ ਸਿੰਘ ਹੈ, ਉਹਦੇ ਆਪ ਝਗੜਾ ਹੋ ਕੇ ਕੋਈ ਪੇਚਕਸ ਨੁਮਾ ਚੀਜ਼ ਨਾਲ ਉਹਦਾ ਸੱਟ ਵੱਜੀ ਹੈ। ਅਸੀਂ ਮੌਕੇ 'ਤੇ ਰਾਤ ਟੀਮ ਆ ਗਈ ਸੀ। ਜਦੋਂ ਮੌਕੇ 'ਤੇ ਦੇਖਿਆ ਤਾਂ ਇਹ ਡੈੱਡ ਹੋ ਚੁੱਕਿਆ ਸੀ। ਅਸੀਂ ਡੈੱਡ ਬੋਡੀ ਸਿਵਲ ਹਸਪਤਾਲ ਬਰਨਾਲਾ ਸ਼ਿਫਟ ਕਰਤੀ ਹੈ। ਤਫਤੀਸ਼ ਜਾਰੀ ਹੈ। ਬਾਕੀ ਹੁਣ ਅਸੀਂ ਫੈਕਟਸ ਇੱਥੋਂ ਦੇਖ ਰਹੇ ਹਾਂ, ਜੋ ਸਬੂਤ ਇਕੱਠੇ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਸਰ, ਕਿੰਨੇ ਕੁ ਪਰਿਵਾਰਕ ਮੈਂਬਰ ਸੀ? ਵਿਆਹ ਹੋਇਆ ਸੀ ਜੀ ਕੁਮਾਰਾ?
ਨਹੀਂ ਜੀ, ਇਹ ਜੋ ਅਕਿਊਜ਼ ਮਰਨ ਵਾਲਾ ਮੁੰਡਾ ਵਿਆਹਿਆ ਹੋਇਆ ਸੀ, ਪਚਵੰਜਾ ਕੁ ਸਾਲ ਉਮਰ ਸੀ ਇਹਦੀ। ਇਹਦੇ ਦੋ ਬੱਚੇ ਨੇ, ਇੱਕ ਬੇਟਾ, ਇੱਕ ਬੇਟੀ ਤੇ ਵਾਈਫ। ਬੇਟੀ ਇਹਦੀ ਬਾਹਰ ਗਈ ਹੋਈ ਹੈ, ਬੇਟਾ ਤੇ ਦੋਸਤ ਇਹਦਾ ਘਰੇ ਸੀ ਉਸ ਟਾਈਮ ਜੋ ਝਗੜਾ ਹੋਇਆ ਨਾ। ਜੋ ਉਹਦਾ ਬ੍ਰਦਰ ਸੀ ਪੂਰਨ ਸਿੰਘ, ਉਹ ਅਨਮੈਰਿਡ ਸੀ, ਇੱਕੋ ਹੀ ਘਰ 'ਚ ਰਹਿੰਦੇ ਸੀ।
ਤੇ ਕਾਰਨ ਪਤਾ ਲੱਗਿਆ ਕੋਈ?
ਆਪਸੀ ਪਰਿਵਾਰਕ ਹੀ ਸੀ, ਕੁਛ ਨਸ਼ੇ ਦੀ ਦੱਸਦੇ ਨੇ। ਜਾਂਚ ਜਾਰੀ ਹੈ, ਬਾਕੀ ਵਾਲੇ ਫੈਕਟਸ ਜੋ ਆਉਣਗੇ ਉਹ ਬਾਅਦ ਦੱਸਾਂਗੇ।